ਹਾਂਜੀ ਬਾਬਿਓ, ਆਪਾਂ ਵੀ ਨਹਾਈ ਧੋਈ ਕਰ ਲਈ ਆ ਘਰੇ ਆ ਕੇ। ਬਾਕੀ ਮਿੱਠੀ ਨੂੰ ਲੈ ਲਿਆ ਮੈਂ ਨਾਲ ਤੇ ਮੈਨੂੰ ਲੱਗੀ ਆ ਕੁਛ ਭੁੱਖ। ਸਵੇਰ ਦਾ ਯਾਰ ਕੁਛ ਖਾਧਾ ਨਹੀਂ, ਤੁਹਾਨੂੰ ਪਤਾ ਹੀ ਹੈ ਸਾਰਾ ਕੁਛ। ਮੇਰੀ ਛੁੱਟੀ ਤਾਂ ਬਸ ਇੱਦਾਂ ਹੀ ਨਿਕਲ ਗਈ। ਆਪਣਾ ਤਾਂ ਮਨਾਇਆ ਗਿਆ ਜੀ ਟੀਚਰ ਡੇ। ਮਿੱਠੀ ਦੇਖੋ ਬਾਕੀ, ਮਿੱਠੀ ਓਏ। ਜੀ ਇੱਕ ਆ ਸਾਡੇ ਅੰਕਲ ਜੀ ਹੁੰਦੇ ਨੇ, ਚਾਰ ਸਾਲ ਤੋਂ ਜਾਣਦਾ ਇਹਨਾਂ ਨੂੰ ਮੈਂ, ਜਦੋਂ ਦਾ ਆਇਆ ਲੁਧਿਆਣੇ। ਇਹਨਾਂ ਕੋ ਆ ਗਿਆ ਹੁਣ ਮੈਂ ਤੇ ਮਿੱਠੀ ਰੇਹੜੀ ਤੋਂ ਕੁਛ ਖਾਣ। ਕੰਮ ਤੇ ਇਹਨਾਂ ਦਾ ਖਤਮ ਹੋ ਗਿਆ ਹੁਣ, ਬਸ ਤੁਹਾਨੂੰ ਪਤਾ ਸ਼ਾਮਾਂ ਹੀ ਪਈਆਂ, ਤਿੰਨ ਚਾਰ ਵੱਜ ਚੁੱਕੇ ਆ। ਜੋ ਮਿਲਦਾ ਬਾਬੇ ਦੀ ਕਿਰਪਾ ਨਾਲ ਖਾ ਲੈਂਦੇ ਆ। ਮਿੱਠੀ ਓਏ ਮਿੱਠੀ ਬਾਕੀ ਮੇਰੇ ਨਾਲ ਹੀ ਰਹਿੰਦੀ ਆ। ਤੇ ਪਿੱਛੇ ਉਹੀ ਤਾਜਪੁਰ ਵਾਲਾ ਰੋਡ ਆ ਜੀ। ਆਜੋ ਸਾਰੇ ਮਿੱਤਰੋ, ਖਾ ਲਓ, ਸਵੇਰ ਦੀ ਰੋਟੀ ਆ ਮੇਰੀ। ਅੰਕਲ ਕੋ ਚਨੇ ਦੀ ਸਬਜ਼ੀ ਬਣੀ ਸੀ, ਉਹ ਕਾਲੇ ਚਨੇ ਹੁੰਦੇ ਨੇ, ਉਹ ਮਿਲ ਗਏ ਨੇ। ਬਾਕੀ ਮੈਂ ਤੇ ਮਿੱਠੀ ਖਾਣ ਲੱਗੇ ਆ। ਮਿੱਠੀ ਮੇਰੇ ਨਾਲ ਹੀ ਆ। ਮਿੱਠੀ ਓਏ ਮਿੱਠੀ, ਮਿੱਠੀ। ਬਾਬੇ ਉਹ ਦਾਲ ਫੁਲਕਾ ਤੇ ਚਲੋ ਮਿਲ ਹੀ ਜਾਂਦਾ ਜਿਹਦੇ ਕਰਮਾਂ ਦਾ ਹੋਵੇ। ਤੇ ਆ ਸਾਡੀ ਮਿੱਠੀ ਨਹੀਂ ਖਾਣ ਦੀ। ਮਿੱਠੀ ਓਏ ਪੁੱਤ, ਖਾ ਲਾ। ਹੋਰ ਤੁਸੀਂ ਸੁਣਾਓ, ਖਾ ਲਿਆ ਜੀ ਸਾਰਿਆਂ ਨੇ? ਬਾਕੀ ਖਾ ਰਹੀ ਹੈ ਮਿੱਠੀ ਵੀ ਹੁਣ। ਕਿਸੇ ਬੰਦਾ ਕੋਈ ਚਿਕਨ ਖਾ ਰਿਹਾ, ਉਹਨੇ ਥੋੜ੍ਹਾ ਜਿਹਾ ਪੀਸ ਦੇ ਦਿੱਤਾ ਇਹਨੂੰ। ਚਿਕਨ ਬਹੁਤ ਪਸੰਦ ਹੈ ਇਹਨੂੰ। ਮਿੱਠੀ ਖਾ ਲੈ ਪੁੱਤ। ਖਾ ਲਈ ਹੈ ਬਾਬਿਓ, ਹੁਣ ਸਾਡੀ ਮਿੱਠੀ ਦੀ ਵਾਰੀ ਹੈ। ਜਦੋਂ ਮੈਂ ਖਾ ਰਿਹਾ ਸੀ, ਮਿੱਠੀ ਮੇਰੇ ਮੋਢੇ ਦੇ ਉੱਪਰ ਬੈਠੀ ਸੀ। ਹੁਣ ਮਿੱਠੀ ਖਾ ਰਹੀ ਹੈ, ਮੈਂ ਵੇਟ ਕਰ ਰਿਹਾ। ਕਿਉਂ ਮਿੱਠੀ? ਮਿੱਠੀ ਪੁੱਤ, ਇਹ ਚਿਕਨ ਬਹੁਤ ਖਾਂਦੇ ਆ ਜੀ। ਇੱਥੇ ਕੋਈ ਬੈਠ ਰਹੇ ਸੀ ਅੰਕਲ। ਮੈਂ ਤਾਂ ਦਾਲ ਤਾਂ ਉਹ ਚਨਿਆਂ ਦੀ ਸਬਜ਼ੀ ਸੀ ਨਾਲ ਕਾਲੇ ਚਨੇ। ਤੇ ਅੰਕਲ ਜੀ ਉਹਨੇ ਇਹਨੂੰ ਪੀਸ ਦੇ ਦਿੱਤਾ। ਮਿੱਠੀ ਵੀ, ਮਿੱਠੀ ਚਿਕਨ ਬਹੁਤ ਪਸੰਦ ਕਰਦੀ ਹੈ। ਮਿੱਠੀ ਓਏ, ਇਹ ਚਿਕਨ ਲੈਗ ਪੀਸ ਦੀ ਰੋਟੀ ਆਪਾਂ ਖਾ ਲਈ ਹੈ ਜੀ। ਬਾਕੀ ਆ ਵੀਰ ਆਪਣਾ ਪਿੱਛੇ, ਇਹਨਾਂ ਮਿਲਾਨਾ ਮੈਂ ਤੁਹਾਨੂੰ। ਦੇਖੋ, ਮੈਂ ਹੁਣੇ ਰੋਟੀ ਖਾਧੀ ਆ। ਆ ਤੇ ਮਿੱਠੀ ਮੇਰੇ ਨਾਲ ਹੀ ਆ, ਉਹ ਉਹਨਾਂ ਦੇ ਅੰਕਲ ਵੀ ਬੈਠੇ ਹੋਏ ਨੇ ਪਿੱਛੇ, ਇੱਥੇ ਲਾਉਂਦੇ ਨੇ। ਹਾਂ ਬਾਊ, ਦੱਸੀ ਮਾੜਾ ਜਿਹਾ, ਕਿੰਨੇ ਤੋਂ ਕਿੰਨੇ ਟਾਈਮਿੰਗ ਹੁੰਦੀ ਆ? ਰੋਟੀ ਸਵਾਦ ਹੀ ਯਾਰ ਤੇਰੀ, ਮਜ਼ਾ ਆ ਗਿਆ। ਕਿੰਨੇ ਤੋਂ ਕਿੰਨੇ ਦੁਕਾਨ ਖੋਲਦਾ ਹੈ ਤੂੰ? ਬਾਕੀ ਅੰਕਲ ਆ ਪਿੱਛੇ ਸਾਡੇ ਬੈਠੇ, ਇਹਨਾਂ ਕੋਲ ਤੋਂ ਮੈਂ ਚਾਰ ਸਾਲ ਤੋਂ ਖਾਧੀ ਆ। ਕਿਉਂ ਅੰਕਲ, ਲੋਕਡਾਊਨ 'ਚ ਜਦੋਂ ਆਇਆ ਸੀ ਮੈਂ, ਉਦੋਂ ਤੋਂ ਜਾਣਦੇ ਨੇ। ਰੋਟੀ ਬਹੁਤ ਸਵਾਦ ਬਣਾਉਂਦੇ ਨੇ ਇਹਨਾਂ ਕੋਲ। ਤੁਸੀਂ ਬਾਕੀ ਚਿਕਨ ਵੀ ਬਣਾ ਸਕਦੇ ਹੋ ਆਪਣਾ ਸਪੈਸ਼ਲ, ਜਦੋਂ ਮਰਜ਼ੀ ਚਿਕਨ ਲੈ ਕੇ ਆਓ ਆਪਣਾ। ਅੰਕਲ ਬਹੁਤ ਵਧੀਆ ਸਵਾਦ ਬਣਾਉਂਦੇ ਨੇ। ਕਿਉਂ ਅੰਕਲ, ਕਿੰਨੇ ਪੈਸੇ ਲੈਂਦੇ ਹੋ ਜੇ ਕਿੰਨੇ ਚਿਕਨ ਬਣਾਉਣਾ ਤੇ?
ਡੇਢ ਸੌ ਰੁਪਏ ਕਿਲੋ ਤੇ ਚਿਕਨ ਬਹੁਤ ਘੈਂਟ ਬਣਾਉਂਦੇ ਨੇ, ਖਾਧਾ ਹੋਇਆ ਮੈਂ ਕਈ ਵਾਰੀ। ਬਾਕੀ ਮਿੱਟੀ ਮੇਰੇ ਨਾਲ ਹੀ ਆ। ਜਿਸ ਦਿਨ ਫਿਰ ਉਹ ਪਿੱਛੇ ਬੈਠਾ ਨਾ ਆਪਣਾ ਛੋਟੂ, ਇਹਦਾ ਵੀ ਵੱਖਰਾ ਕੰਮ ਆਪਣਾ। ਰੋਟੀ ਖਾ ਰਿਹਾ ਹੁਣ, ਵਿਹਲੇ ਹੋ ਗਏ ਨੇ, ਫਿਰ ਮੈਂ ਤੁਹਾਨੂੰ ਇਹਦੀ ਵੀਡੀਓ ਪਾਵਾਂਗਾ। ਬਾਕੀ ਮੈਂ ਤੇ ਮਿੱਟੀ ਹੁਣ ਚੱਲੇ ਘਰ। ਮਿੱਟੀ ਨੇ ਤੇ ਮੈਂ ਖਾ ਲਈ ਆ ਰੋਟੀ। ਚਲਿਏ ਬੁੱਗੂ, ਚੱਲ। ਆ ਮੇਰੇ ਉੱਪਰ ਹੀ ਬੈਠੀ ਹੋਈ ਆ। ਬਾਕੀ ਪਿੱਛੇ ਮੌਸਮ ਤਾਂ ਬੜਾ ਵਧੀਆ ਅੱਜ ਹੋ ਗਿਆ ਬਾਬੇ। ਉਹ ਮਿੱਟੀ ਹੋਏ। ਹੁਣ ਆਪਾਂ ਫੇਰ ਚੱਲੇ ਘਰੇ ਵਾਪਸ। ਮਿੱਟੀ ਨੇ ਤੇ ਮੈਂ ਰੋਟੀ ਖਾ ਲਈ। ਚੱਲ ਬੁੱਕ।